ਸਾਡਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ Strawberry ਦੇ ਅੱਜ ਤੋਂ 3 ਸਾਲ ਪਹਿਲਾਂ ਦੀ ਸਿਫਾਰਿਸ਼ ਕੀਤੀ ਗਈ ਸੀ। ਸੋ ਉਹਦੇ ਵਿੱਚ ਅਸੀਂ ਘੱਟੋ ਘੱਟ ਪੱਲੋਂ 15 ਵੈਰਾਈਟੀਆਂ ਲਿਆ ਕੇ ਮੁਲਾਂਕਣ ਕੀਤਾ। ਸੋ ਜਿੰਨੀ ਵੀ Strawberry ਅਸੀਂ ਸਿਫਾਰਿਸ਼ ਕੀਤੀ ਹੈਗੀ ਹੈ, ਡ੍ਰਿਪ ਇਰੀਗੇਸ਼ਨ ਦੇ ਥਰੂ ਕੀਤੀ ਹੈ, ਜਿਹਨੂੰ ਮਾਈਕਰੋ ਇਰੀਗੇਸ਼ਨ ਵੀ ਆਪਾਂ ਕਹਿੰਦੇ ਹੈਗੇ ਆ। ਸੋ ਡ੍ਰਿਪ ਦਾ ਲੋੜ ਮੁਤਾਬਕ ਕਿੰਨਾ ਆਪਾਂ ਪਾਣੀ ਦੇਣਾ ਆ, ਇਹ ਨਹੀਂ ਕਿ ਆਪਾਂ ਉਹਦਾ ਖੁੱਲ੍ਹਾ ਪਾਣੀ ਛੱਡਤਾ, ਜਿਹਦੇ ਕਰਕੇ ਕਿ ਕਿਤੇ ਪਾਣੀ ਦੀ ਵੇਸਟੇਜ ਹੈ। ਕਿ 30 ਤੋਂ ਲੈ ਕੇ 35 ਦਿਨ ਉਹਨੂੰ ਪੱਕਣ ਨੂੰ ਲੱਗਦੇ ਹੈਗੇ ਨੇ। ਸੋ ਮਾਰਕੀਟ ਦੀ ਡਿਮਾਂਡ ਹੈ, ਜੇਕਰ ਤੁਸੀਂ ਲੋਕਲ ਕਰਨੀ ਹੈਗੀ ਹੈ, ਅਸੀਂ ਕੋਸ਼ਿਸ਼ ਕਰੀਏ ਉਹਨੂੰ ਕਿ ਜਾਣੀ ਕਿ ਜਿਹੜਾ ਫਰੂਟ ਹੈ ਤਕਰੀਬਨ ਉਹਦੇ 'ਚ 75 ਤੋਂ 75% ਉਹਦੇ 'ਚ ਰੰਗ ਆਇਆ ਹੋਵੇ। ਸੋ ਯੂਨੀਵਰਸਿਟੀ ਨੂੰ ਜਿਹੜੀਆਂ ਦੋ ਸਿਫਾਰਸ਼ਾਂ ਕੀਤੀਆਂ ਵੈਰਾਈਟੀਆਂ ਹੈਗੀਆਂ ਨੇ, ਉਹਦੇ ਤੁਸੀਂ ਬੂਟੇ ਸਾਡੇ ਕੋਲ ਵੀ ਲੈ ਸਕਦੇ ਹੈਗੇ ਜੇ, ਜਾਂ Doctor YS Parmar University for Horticulture and Forestry Noni Solan ਦੀ ਜਿਹੜੀ ਹਿਮਾਚਲ 'ਚ ਹੈਗੀ ਹੈ, ਉਹ ਵੀ ਬੂਟੇ ਦਿੰਦੇ ਹੈਗੀ ਹੈ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਹੱਥ 'ਚ Strawberry ਪਕੜੀਆਂ ਹੋਈਆਂ ਨੇ, ਕਿਉਂਕਿ ਸਾਡਾ ਅੱਜ ਦਾ ਟੌਪਿਕ ਵੀ Strawberry ਦੇ ਉੱਪਰ ਹੈ। ਅਕਸਰ ਸਾਡੇ ਘਰਾਂ ਦੇ Strawberry ਜ਼ਰੂਰ ਆਉਂਦੀ ਸੀ, ਮਾਰਕੀਟ ਤੋਂ ਬਾਏ ਕਰਕੇ ਆਉਂਦੇ ਹੈਗੇ ਆ ਔਰ ਬਹੁਤ ਸਾਰੇ ਜਿਹੜੇ ਹੈਲਥ ਬੈਨੀਫਿਟਸ ਨੇ Strawberry ਨੂੰ ਲੈ ਕੇ ਹੈਗੇ ਨੇ। ਲੇਕਿਨ ਇਹ ਸਟ੍ਰਾਬੇਰੀਜ਼ ਪੈਦਾ ਕਿੱਦਾਂ ਕੀਤੀਆਂ ਜਾਂਦੀਆਂ ਨੇ, ਇਹ ਕਿੰਨੇ ਦਿਨਾਂ ਦੇ ਵਿੱਚ ਜਿਹੜੇ ਸਟ੍ਰਾਬੇਰੀਆਂ ਨੇ ਲੱਗਣ ਤੋਂ ਬਾਅਦ ਮਿੱਟੀ ਦੇ ਵਿੱਚ, ਉਸ ਤੋਂ ਬਾਅਦ ਇਹ ਫਰੂਟਸ ਦੇ ਥਰੂ ਸਾਡੇ ਰੂਪ ਦੇ ਵਿੱਚ ਸਾਡੇ ਸਾਹਮਣੇ ਆਉਂਦੀਆਂ ਹੈਗੀਆਂ ਨੇ, ਇਹ ਸਾਰੀ ਗੱਲਾਂ ਨੂੰ ਲੈ ਕੇ ਚਰਚਾ ਕਰਾਂਗੇ। ਔਰ ਇਸ ਵੇਲੇ ਹੈਗੇ ਹਾਂ ਅਸੀਂ Ludhiana ਸ਼ਹਿਰ ਦੇ PAU ਦੇ ਵਿੱਚ ਔਰ ਸਾਡੇ ਨਾਲ ਗੱਲ ਕਰਨ ਮੌਜੂਦ ਹੈਗੇ ਨੇ ਫਲ ਵਿਭਾਗ ਤੋਂ ਔਰ ਡਾਕਟਰ ਨਵਪ੍ਰੀਤ ਜੀ। ਤੇ ਆਓ ਜਾਣਦੇ ਹਾਂ ਕਿਸ ਪ੍ਰਕਾਰ ਦੇ ਨਾਲ Strawberry ਜਿਹੜੀ ਹੈ ਖੇਤੀ ਹੈ, ਪੈਦਾਵਾਰ ਜਿਹੜੀ ਹੈ ਕੀਤੀ ਜਾਂਦੀ ਹੈ ਔਰ ਕੀ ਇਹਦੇ ਬੈਨੀਫਿਟਸ ਨੇ, ਕਿੰਨੇ ਪ੍ਰਕਾਰ ਦੇ ਜਿਹੜੇ ਨੇ ਇਹ Strawberry ਪਾਈ ਜਾਂਦੀਆਂ ਨੇ ਔਰ ਸਪੈਸ਼ਲੀ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਕਿਹੜੇ ਸੀਜ਼ਨ ਦੇ ਵਿੱਚ ਸਟ੍ਰਾਬੇਰੀਜ਼ ਲਗਾਈਆਂ ਜਾਂਦੀਆਂ ਨੇ ਔਰ ਕਿਹੜੇ ਸੀਜ਼ਨ ਦੇ ਵਾਸਤੇ ਸਭ ਤੋਂ ਬੈਸਟ ਮੰਨਿਆ ਜਾਂਦਾ, ਉਹਦੀ ਝਾੜ ਕਿਸ ਪ੍ਰਕਾਰ ਦੀ ਹੈ। ਤਾਂ ਸਾਰੀ ਗੱਲਾਂ ਨੂੰ ਲੈ ਕੇ ਅੱਜ ਚਰਚਾ ਕਰਾਂਗੇ ਤੁਹਾਡੇ ਰੂਬਰੂ ਦਰਸ਼ਕਾਂ ਦੇ ਨਾਲ ਤੇ ਨਾਲ ਨਾਲ ਸਾਡੇ ਨਾਲ ਹੈਗੇ ਨੇ ਆਪਣਾ ਨਵਪ੍ਰੀਤ ਜੀ, ਤੇ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, welcome to
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਦੂਆ ਜੀ।
ਹਾਂਜੀ।
ਇਹ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਸਾਡਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ Strawberry ਦੇ ਅੱਜ ਤੋਂ 3 ਸਾਲ ਪਹਿਲਾਂ ਦੀ ਸਿਫਾਰਿਸ਼ ਕੀਤੀ ਗਈ ਸੀ। ਸੋ ਉਹਦੇ ਵਿੱਚ ਅਸੀਂ ਘੱਟੋ ਘੱਟ ਪੱਲੋਂ 15 ਵੈਰਾਈਟੀਆਂ ਲਿਆ ਕੇ ਮੁਲਾਂਕਣ ਕੀਤਾ। ਘੱਟੋ ਘੱਟ ਜਿਹੜਾ ਸਾਡਾ ਇੱਕ ਪ੍ਰੋਸੀਜਰ ਹੁੰਦਾ ਕਿ 15 ਵੈਰਾਈਟੀਆਂ ਤੋਂ ਬਾਅਦ ਲੈਂਦੇ ਨੇ, ਆਪਾਂ ਉਹਨੂੰ ਹਰ ਸਾਲ ਉਹਦਾ ਮੁਲਾਂਕਣ ਕਰਦੇ ਹਾਂ। ਸੋ ਉਹਦੇ ਵਿੱਚ ਕਈ ਪੈਰਾਮੀਟਰ ਹੁੰਦੇ ਨੇ ਕਿ ਉਹਦਾ ਝਾੜ ਕਿੰਨਾ ਹੈਗਾ ਹੈ, ਉਹਦਾ ਸਾਈਜ਼ ਕਿੰਨਾ ਹੈਗਾ, ਉਹਦਾ ਰੰਗ ਕਿੰਨਾ ਆਇਆ, ਉਹਦੇ ਤੇ ਡਿਜ਼ੀਜ਼ ਆ ਜਾਂ ਕੋਈ ਆਪਣਾ ਕੀੜਾ ਮਕੌੜਾ ਹੈਗਾ ਆ, ਉਹਦਾ ਕਿੰਨਾ ਅਟੈਕ ਹੈਗਾ ਆ। ਸੋ ਉਹਨਾਂ 15 ਦੇ ਵਿੱਚੋਂ ਸਾਡਾ PAU ਨੇ ਜਿਹੜੀਆਂ ਹੈਗੀਆਂ ਨੇ ਤਿੰਨ ਦੋ ਵੈਰਾਈਟੀਆਂ ਰਿਲੀਜ਼ ਕੀਤੀਆਂ ਹੈਗੀਆਂ ਸੀ, ਜਿਹਦੇ 'ਚ ਇੱਕ ਵਿੰਟਰ ਡੋਨ, ਇੱਕ ਚੈਂਡਲਰ ਹੈਗੀ ਹੈ। ਸੋ ਇਹ ਜਿਹੜੀਆਂ ਵੈਰਾਈਟੀਆਂ ਜਿਹੜੀਆਂ ਹੈਗੀਆਂ ਆਪਾਂ ਮੁਲਾਂਕਣ ਤੋਂ ਬਾਅਦ ਹੀ ਸਿਫਾਰਿਸ਼ ਕੀਤੀ ਹੈ। ਸੋ ਉਸ ਤੋਂ ਬਾਅਦ ਅਸੀਂ ਜਿਹੜੀ ਇਹਦੀ ਪੂਰੀ ਟੈਕਨੋਲੋਜੀ ਹੈ, ਟੈਕਨੋਲੋਜੀ ਦਾ ਮਤਲਬ ਕਿ ਇਹਨੂੰ ਕਿੰਨੀ ਖਾਦ ਚਾਹੀਦੀ ਹੈ, ਇਹਨੂੰ ਆਪਾਂ ਹੋਰ ਕੀ ਕੀ ਇਹਨੂੰ ਚਾਹੀਦਾ ਹੈ ਕਿ ਤਾਂ ਕਿ ਉਹਦੀ ਗੁਣਵੱਤਾ ਵਧੀਆ ਹੋਵੇ, ਉਹਦੇ 'ਚ ਆਪਾਂ ਆਰਗੈਨਿਕ ਟਾਈਪ ਦੀ ਜਿਹੜੀ ਆਪਾਂ Strawberry ਪੈਦਾ ਕਰ ਸਕੀਏ। ਸੋ ਉਹਦੇ ਵਿੱਚ ਜਿਹੜੀ ਆ ਫਰਟੀਗੇਸ਼ਨ ਦਾ ਅਸੀਂ ਦਿੱਤੀ ਟੈਕਨੀਕ, ਇਸੇ ਤਰ੍ਹਾਂ ਜਿਵੇਂ ਮਲਚਿੰਗ ਹੈਗੀ ਹੈ। ਸੋ ਜਿਵੇਂ ਤੁਹਾਨੂੰ ਪਤਾ ਕਿ ਜਿਹੜੀ Strawberry ਹੈ, ਇਹਦਾ ਨਾਮ ਹੀ ਤੋਂ ਇਹ ਕਹਿੰਦਾ ਕਿ ਸਟਰਾ, ਸਟਰਾ ਮੀਨਸ ਇਹਨੂੰ ਕੋਈ ਨਾ ਕੋਈ ਕੁਸ਼ਨਿੰਗ ਮਟੀਰੀਅਲ ਚਾਹੀਦਾ ਹੁੰਦਾ।
ਜੇਕਰ ਆਪਾਂ ਨਹੀਂ ਕੁਸ਼ਨ ਮੀਟਰ ਲਾਉਂਦੇ, ਜੇ ਕੋਈ ਸਾਡੇ ਕੋਲ ਪਰਾਲੀ ਹੈਗੀ ਹੈ ਜਾਂ ਆਪਾਂ ਕੋਲ ਅੱਜ ਕੱਲ੍ਹ ਮਲਚਿੰਗ ਸ਼ੀਟਸ ਵੀ ਮਿਲਦੀ ਹੈਗੀਆਂ ਨੇ, ਸੋ ਉਹ ਆਪਾਂ ਵਿਛਾਉਂਦੇ ਹੈਗੇ ਆ। ਸੋ ਉਹਦਾ ਇੱਕ ਮੇਨ ਕਾਰਨ ਹੁੰਦਾ ਕਿ ਜਦੋਂ ਆਪਾਂ Strawberry ਆਉਂਦੀ ਹੈ, ਜੇਕਰ ਆਪਾਂ ਨੂੰ ਮਲਚਿੰਗ ਸ਼ੀਟ ਨਹੀਂ ਲਾਉਂਦੇ ਹੈਗੇ ਜਾਂ ਆਪਾਂ ਥੱਲੇ ਪਰਾਲੀ ਨੂੰ ਆਪਾਂ ਨਹੀਂ ਢੱਕਦੇ ਹੈਗੇ, ਉਹਨਾਂ ਨਾਲ ਕੀ ਹੁੰਦਾ ਕਿ ਜਦੋਂ ਮਿੱਟੀ ਦੇ ਨਾਲ ਸਿੱਧਾ ਡਾਇਰੈਕਟਲੀ ਇਨ ਕੰਟੈਕਟ ਦੇ ਵਿੱਚ ਆਉਂਦੀ ਹੈ, ਉਹਨੂੰ ਕੋਈ ਨਾ ਕੋਈ ਉੱਲੀ ਲੱਗ ਜਾਂਦੀ ਹੈ। ਸੋ ਜਿਹੜੀ ਕਿ ਆਪਣੀ ਖਾਣ ਜੋਗੀ ਨਹੀਂ ਰਹਿੰਦੀ ਹੈਗੀ। ਸੋ ਇਹ ਇੱਕ ਬਹੁਤ ਜ਼ਰੂਰੀ ਹੈ। ਸੋ ਇੱਕ ਮਲਚਿੰਗ ਸ਼ੀਟ ਦਾ ਇੱਕ ਸਾਨੂੰ ਇਹ ਵੀ ਫਾਇਦਾ ਹੈਗਾ ਕਿ ਜਿਹੜੇ ਨਦੀਨ ਨੇ, ਜਿਹੜੇ ਵੀਡਸ ਨੇ, ਉਹਨਾਂ ਪੂਰੀ ਤਰ੍ਹਾਂ ਉੱਗਦੇ ਨਹੀਂ ਹੈਗੇ। ਸੋ ਉਹਨੂੰ ਪ੍ਰੋਪਰ ਸਨਲਾਈਟ ਨਹੀਂ ਮਿਲਦੀ ਹੈਗੀ। ਅਲਟੀਮੇਟਲੀ ਜਿਹੜਾ ਸਾਡਾ ਖਰਚਾ ਆਉਂਦਾ ਹੈ ਗੋਡੀਆਂ ਤੇ, ਉਹਦਾ ਤਾਂ ਵੀ ਆਪਣਾ ਬਚਾਅ ਹੋ ਜਾਂਦਾ ਹੈਗਾ। ਸੋ ਨਦੀਨਾਂ ਦਾ ਇੱਕ ਹੋਰ ਨੁਕਸਾਨ ਹੈਗਾ ਕਿ ਜਿਹੜੀ ਆਪਣੀ ਜ਼ਮੀਨ ਦੇ ਵਿੱਚੋਂ ਇਹ ਜਿਹੜੇ ਤੱਤ ਨੇ, ਜਿਹੜੇ ਆਪਣੇ ਉਹ ਨਿਊਟ੍ਰੀਐਂਟਸ ਨੇ, ਨਾਈਟ੍ਰੋਜਨ ਹੈ, ਫਾਸਫੋਰਸ ਹੈ, ਪੋਟਾਸ਼ੀਅਮ ਹੈ, ਇਹ ਤੱਤ ਲੈਂਦੇ ਹੈਗੇ ਨੇ। ਸੋ ਉਹਦੇ ਕਰਕੇ ਜਿਹੜੀ ਹੈਗੀ ਹੈ ਕਿ ਜ਼ਮੀਨ ਦੀ ਜਿਹੜੀ ਆਪਾਂ ਤੁਸੀਂ ਕਹਿ ਦਿਓ ਕਿ ਉਨੀ ਉਪਜਾਊ ਸ਼ਕਤੀ ਨਹੀਂ ਰਹਿੰਦੀ ਹੈਗੀ। ਸੋ ਇਹਦਾ ਇੱਕ ਇਹ ਵੀ ਫਾਇਦਾ ਹੋ ਗਿਆ, ਇੱਕ ਤਾਂ ਨਦੀਨ ਤੇ ਕੰਟਰੋਲ ਹੋ ਗਿਆ। ਇੱਕ ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ Strawberry ਹੈ, ਆਪਾਂ ਪਾਣੀ ਲੋੜ ਮੁਤਾਬਕ ਲਾਣਾ ਹੈਗਾ। ਸੋ ਜਿੰਨੀ ਵੀ Strawberry ਅਸੀਂ ਸਿਫਾਰਿਸ਼ ਕੀਤੀ ਹੈਗੀ ਹੈ, ਡ੍ਰਿਪ ਇਰੀਗੇਸ਼ਨ ਦੇ ਥਰੂ ਕੀਤੀ ਹੈ, ਜਿਹਨੂੰ ਮਾਈਕਰੋ ਇਰੀਗੇਸ਼ਨ ਵੀ ਆਪਾਂ ਕਹਿੰਦੇ ਹੈਗੇ ਆ। ਸੋ ਡ੍ਰਿਪ ਦਾ ਲੋੜ ਮੁਤਾਬਕ ਕਿੰਨਾ ਆਪਾਂ ਪਾਣੀ ਦੇਣਾ ਆ, ਇਹ ਨਹੀਂ ਕਿ ਆਪਾਂ ਉਹਦਾ ਖੁੱਲ੍ਹਾ ਪਾਣੀ ਛੱਡਤਾ, ਜਿਹਦੇ ਕਰਕੇ ਕਿ ਕਿਤੇ ਪਾਣੀ ਦੀ ਵੇਸਟੇਜ ਹੈ। ਇੱਕ ਜੇਕਰ ਉਹ ਸਿੱਧਾ ਇਨਡਾਇਰੈਕਟਲੀ ਇਨ ਕੰਟੈਕਟ ਵਿਦ ਜਦੋਂ ਆਪਾਂ ਬੂਟੇ ਤੇ ਆਉਂਦਾ ਹੈ, ਬੂਟਾ ਗਲ ਵੀ ਜਾਂਦਾ ਹੈਗਾ, ਕਈ ਵੀ ਜੜ ਦੇ ਵਿੱਚ ਹੈਗੀ ਰੋਟਿੰਗ ਵੀ ਹੋ ਜਾਂਦੀ ਹੈਗੀ ਹੈ, ਅਲਟੀਮੇਟਲੀ ਬੂਟਾ ਮਰ ਵੀ ਜਾਂਦਾ ਹੈਗਾ। ਸੋ ਇੱਕ ਜਿਹੜੀ ਪੂਰੀ ਵਿਧੀ ਹੈ, ਜਿਹੜੀ ਇੱਕ ਟੈਕਨੋਲੋਜੀ ਹੈ, ਯੂਨੀਵਰਸਿਟੀ ਵੱਲੋਂ ਸਟੈਂਡਰਡ ਕੀਤੀ ਹੈਗੀ ਹੈ, ਆਪਾਂ ਨੂੰ ਉਹਦਾ ਕਿੰਨਾ ਪਾਣੀ ਦੇਣਾ, ਖਾਦ ਆਪਾਂ ਕਿੰਨੀ ਦੇਣੀ ਹੈਗੀ ਹੈ, ਕਿਉਂਕਿ ਇਹ ਆਪਾਂ ਕਹਿ ਲੈਣ ਕਿ ਇੱਕ ਐਨੂਅਲ ਕ੍ਰੋਪ ਹੈ, ਇਹਨੂੰ ਤਕਰੀਬਨ 6 ਕੁ ਮਹੀਨੇ ਦੀ ਕ੍ਰੋਪ ਹੈ, ਇਹਨੂੰ ਆਪਾਂ ਅਕਤੂਬਰ ਚ ਲਾਉਂਦੇ ਹੈਗੇ ਆ, ਅਪ ਟੂ ਆਪਾਂ ਅਪ੍ਰੈਲ ਦੇ ਐਂਡ ਤੱਕ ਵੀ ਆਪਾਂ ਲੈ ਕੇ ਜਾ ਸਕਦੇ ਹੈਗੇ। ਸੋ ਉਹਦੇ ਲਈ ਜਿਹੜੀ ਇਹਦੀ ਪਹਿਲੋਂ ਆਪਾਂ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਕਿ ਇਸ ਤੋਂ ਪਹਿਲੋਂ ਕਿ ਆਪਾਂ ਦੇ ਬੂਟੇ ਕਿੱਥੋਂ ਲੈਣੇ ਨੇ। ਸੋ ਯੂਨੀਵਰਸਿਟੀ ਨੂੰ ਜਿਹੜੀਆਂ ਦੋ ਸਿਫਾਰਸ਼ਾਂ ਕੀਤੀਆਂ ਵੈਰਾਈਟੀਆਂ ਹੈਗੀਆਂ ਨੇ, ਉਹਦੇ ਤੁਸੀਂ ਬੂਟੇ ਸਾਡੇ ਕੋਲ ਵੀ ਲੈ ਸਕਦੇ ਹੈਗੇ ਜੇ, ਜਾਂ Doctor YS Parmar University for Horticulture and Forestry Noni, Solan ਦੀ ਜਿਹੜੀ ਹਿਮਾਚਲ 'ਚ ਹੈਗੀ ਹੈ, ਉਹ ਵੀ ਬੂਟੇ ਦਿੰਦੇ ਹੈਗੀ ਹੈ ਕੁਛ, ਕਿਉਂਕਿ ਜੇਕਰ ਫਾਰਮਰ ਦੀ ਡਿਮਾਂਡ ਜ਼ਿਆਦਾ ਹੁੰਦੀ ਹੈ, ਕਈ ਵਾਰੀ ਬੂਟੇ ਸਾਡੇ ਜਿਵੇਂ ਆਪਾਂ ਤਿਆਰ ਕਰਦੇ ਹੈਗੇ ਆ, ਟਿਸ਼ੂ ਕਲਚਰ ਦੇ ਬੂਟੇ ਵੀ ਯੂਨੀਵਰਸਿਟੀ ਵੱਲੋਂ ਤਿਆਰ ਕੀਤੇ ਜਾਂਦੇ ਹੈਗੇ ਨੇ, ਪਰ ਇੰਨੀ ਵੱਡੀ ਮਾਤਰਾ ਨਹੀਂ ਕਰਦੇ ਹੈਗੇ, ਕਿਉਂਕਿ ਜੇਕਰ ਆਪਾਂ ਇਹਨੂੰ ਲਾਉਂਦੇ ਹੈਗੇ, ਇਹਨੂੰ ਆਪਾਂ ਰੇਜ਼ਡ ਬੈੱਡ, ਜਿਵੇਂ ਆਪਾਂ ਸਬਜ਼ੀਆਂ ਲਾਉਂਦੇ ਆ, ਆਪਾਂ ਉਹਦੇ ਪੂਰੇ ਕਿਆਰੇ ਬਣਾ ਕੇ ਲਾਉਂਦੇ ਹੈਗੇ ਆ, ਇਹਨੂੰ ਆਪਾਂ ਬੈੱਡ 'ਚ ਲਾਉਂਦੇ ਹੈਗੇ ਆ, ਜਿਵੇਂ ਤੁਸੀਂ ਵੇਖ ਵੀ ਸਕਦੇ ਸਾਡੇ ਪਿੱਛੇ ਲੱਗੀ ਹੈਗੀ Strawberry ਦੇ ਵਿੱਚ। ਸੋ ਬੈੱਡ ਦੀ ਜਿਹੜੀ ਆਪਣੀ ਚੌੜਾਈ ਹੈਗੀ ਹੈ, ਆਪਣੀ 80 ਸੈਂਟੀਮੀਟਰ ਹੈ ਤੇ ਇਹ ਦੋ ਬੈੱਡਾਂ ਦੇ ਵਿੱਚ ਤਕਰੀਬਨ ਫਾਸਲਾ ਰੱਖਿਆ ਹੈ।
ਬਿਲਕੁਲ, ਮੈਨੂੰ ਲੱਗਦਾ ਕਿ ਆਪਾਂ ਸਿੱਧਾ ਹੁਣ ਦਰਸ਼ਕਾਂ ਨੂੰ ਉਸ ਪਾਸੇ ਰੁਖ ਕਰੀਏ ਤੇ ਆਪਾਂ ਉੱਧਰ ਹੀ ਚੱਲਦੇ ਹਾਂ ਤੇ ਆਪਾਂ ਦੱਸਦੇ ਹਾਂ ਕਿ ਕਿਸ ਰੂਪ ਦੇ ਵਿੱਚ ਲਗਾਈ ਜਾਂਦੀਆਂ ਹੈਗੀਆਂ ਨੇ, ਕਿੱਦਾਂ ਲੱਗਦੀਆਂ ਪਈਆਂ ਨੇ, ਕਿਸ ਤਰ੍ਹਾਂ ਕਿੰਨਾ ਸਾਈਜ਼ ਤੁਸੀਂ ਅੰਦਰ ਰੱਖਿਆ ਔਰ ਪਾਣੀ ਲਗਾਉਣ ਦਾ, ਕੀੜੇ ਦਾ ਬਚਾਉਣ ਦਾ, ਸਾਰੀਆਂ ਚੀਜ਼ਾਂ ਕਿਸ ਤਰ੍ਹਾਂ ਨੇ। ਤੇ ਆਓ ਫਿਰ ਤੁਹਾਨੂੰ ਲੈ ਚੱਲਦੇ ਹਾਂ ਲਾਈਵ ਔਰ ਦਿਖਾਉਂਦੇ ਹਾਂ ਕਿਸ ਤਰ੍ਹਾਂ ਮੈਦਾਨੀ ਏਰੀਆ ਦੇ ਵਿੱਚ Strawberry ਲੱਗਦੀ ਹੈ। ਨਵਦੀਪ ਜੀ, ਆਓ ਸ਼ੁਰੂਆਤ ਕਰੀਏ।
ਦੇਖੋ ਜੀ, ਆ ਜਿਵੇਂ ਆ ਸਾਡੀ Strawberry ਲੱਗੀ ਹੈਗੀ ਹੈ, ਸੋ ਇੱਥੇ ਉੱਤੇ ਬੂਟੇ ਨੇ, ਸੋ ਇਹ ਅਲੱਗ-ਅਲੱਗ ਵੈਰਾਈਟੀਆਂ ਨੇ ਜਿਹੜੀਆਂ ਆਪਾਂ ਮੁਲੰਕਣ ਤੋਂ ਬਾਅਦ ਲਾਈਆਂ ਹੈਗੀਆਂ ਨੇ। ਸੋ ਇੱਥੇ ਜਿਹੜੀ ਆਪਾਂ ਸ਼ੀਟ ਤੁਸੀਂ ਥੱਲੇ ਦੇਖ ਰਹੇ ਹੈਗੇ ਜੇ, ਇਹਨੂੰ ਆਪਾਂ ਮਲਚਿੰਗ ਸ਼ੀਟ ਹੈ। ਇਹ ਉੱਪਰੋਂ ਜਿਹੜੀ ਆਪਣੀ ਸਿਲਵਰ ਬਲੈਕ ਹੈਗੀ ਹੈ, ਉੱਤੇ ਸਿਲਵਰ ਰੰਗ ਦੀ ਹੈ ਤੇ ਥੱਲੇ ਬਲੈਕ ਹੈ। ਸੋ ਇਹਦੇ ਵਿੱਚ ਆਪਾਂ ਇੱਕ ਡ੍ਰਿਪ ਲਾਈਨ ਹੀ ਵਿਛਾਈ ਹੈਗੀ ਹੈ। ਆਮ ਤੌਰ ਤੇ ਅਸੀਂ ਜਿਵੇਂ ਬੈੱਡ ਦੀ ਜਿਹੜੀ ਚੌੜਾਈ ਹੈਗੀ ਹੈ ਕਿ 60, 70 80 ਸੈਂਟੀਮੀਟਰ ਹੈਗੀ ਹੈ, ਦੋ ਬੈੱਡ ਦੇ ਵਿੱਚ ਜਿਹੜਾ ਫਾਸਲਾ ਹੈਗਾ ਕਿ ਤਕਰੀਬਨ ਆਪਣਾ ਤੁਸੀਂ ਕਹਿ ਲਓ ਕਿ 1.5 ਫੁੱਟ ਦਾ, ਯਾਨੀ ਕਿ 40 ਸੈਂਟੀਮੀਟਰ ਦਾ ਫਾਸਲਾ ਹੈ। ਸੋ ਫਾਸਲਾ ਅਸੀਂ ਇਸ ਕਰਕੇ ਰੱਖਦੇ ਹਾਂ, ਕੱਲ੍ਹ ਨੂੰ ਆਪਾਂ ਤੁੜਾਈ ਕਰਨੀ ਹੁੰਦੀ ਹੈ ਜਾਂ ਕੋਈ ਵਾਰੀ ਆਪਾਂ ਕੁਛ ਵੀ ਕਰਨਾ, ਪ੍ਰੈਕਟਿਸ ਕਰਨੀ ਹੈ ਜਾਂ ਸਪਰੇਅ ਕਰਨਾ, ਮਾਈਕਰੋਨਿਊਟ੍ਰੀਐਂਟ ਦਾ ਸਪਰੇਅ ਕਰਨਾ ਹੈ, ਜੇ ਕੋਈ ਬਿਮਾਰੀ ਆ ਜਾਂਦੀ ਉਹਦਾ ਸਪਰੇਅ ਕਰਨਾ, ਆਪਾਂ ਈਜ਼ੀਲੀ ਵਿੱਚ ਆ ਜਾ ਸਕਦੇ ਹੈਗੇ ਹਾਂ। ਸੋ ਤੁਸੀਂ ਇਹ ਜਿਹੜੀ ਡ੍ਰਿਪ ਲਾਈਨ ਆਪਾਂ ਬੂਟਿਆਂ ਦੇ ਵਿਚਕਾਰ ਰੱਖਦੇ ਹਾਂ।
ਜੀ ਬਿਲਕੁਲ।
ਸੋ ਜਿਹੜਾ ਆਪਣਾ ਬੂਟੇ ਤੋਂ ਬੂਟਾ ਫਾਸਲਾ ਹੈਗਾ ਸਾਡਾ 30 ਸੈਂਟੀਮੀਟਰ ਦਾ ਹੈ। ਸੋ ਜਿਹੜੀਆਂ ਰੋ ਟੂ ਰੋ ਜਿਹੜੀਆਂ ਬੈੱਡ ਦੇ ਹੈਗੀਆਂ, ਉਹਦੇ ਵੀ 30 ਸੈਂਟੀਮੀਟਰ ਹੈਗਾ। ਸੋ ਤਾਂ ਜੋ ਕਿ ਜਿਹੜੀ ਆਪਾਂ ਡ੍ਰਿਪ ਲਾਈਨ ਲੈਣੀ ਹੈਗੀ ਹੈ, ਜਿਹੜਾ ਉਹਦਾ ਛੇਦ ਹੈ, ਜਿਹੜੀ ਆਪਾਂ ਪਾਈਪ ਵਿਛਾਈ ਹੋਈ ਹੈਗੀ ਹੈ, ਉਹ ਜਿਹੜੀ ਹੈ ਆਪਣੀ 30-30 ਸੈਂਟੀਮੀਟਰ ਤੇ। ਸੋ ਜਿਹੜਾ ਉਹਦਾ ਸੁਰਾਖ ਹੈਗਾ, ਜਿਹੜਾ ਉਹਦਾ ਡ੍ਰਿਪਰ ਹੈਗਾ ਕਿ ਉਹ ਤਕਰੀਬਨ ਉਹਦੇ ਵਿਚਕਾਰ ਆਉਣਾ ਚਾਹੀਦਾ ਹੈਗਾ। ਸੋ ਪਹਿਲਾਂ ਜਦੋਂ ਆਪਾਂ ਲਾਉਂਦੇ ਹਾਂ, ਜਦੋਂ ਆਪਾਂ ਬੂਟੇ ਲਾਉਂਦੇ ਹਾਂ, ਆਪਣਾ ਤਕਰੀਬਨ ਸਿਫਾਰਿਸ਼ ਕਰਦੇ ਹੈਗੇ ਕਿ ਅੱਧ ਅਕਤੂਬਰ ਤੇ ਜਦੀ ਲਾਈ ਜਾ ਸਕੇ।
ਠੀਕ ਹੈ ਜੀ।
ਪਰ ਜੇਕਰ ਮੌਸਮ ਅਨੁਕੂਲ ਹੈਗਾ, ਆਪਾਂ ਅਗੇਤੀ ਵੀ ਲੈਣੀ ਹੈਗੀ, ਕਿਉਂਕਿ ਜਿਹੜੀ ਚੀਜ਼ ਅਰਲੀ ਮਾਰਕੀਟ 'ਚ ਆਊਗੀ, ਉਹਦਾ ਸਾਨੂੰ ਫਾਇਦਾ ਹੀ ਹੁੰਦਾ ਹੈਗਾ। ਸੋ ਕੁਝ ਫਾਰਮਰ ਜਿਹੜੇ ਹੈਗੇ ਸਤੰਬਰ ਦੇ ਮਹੀਨੇ 'ਚ ਇਹਨੂੰ ਲਾ ਲੈਂਦੇ ਹੈਗੇ ਨੇ। ਸੋ ਉਹਦੇ ਲਈ ਸਾਨੂੰ ਇਰੀਗੇਸ਼ਨ ਵੀ ਜ਼ਿਆਦਾ ਕਰਨੀ ਪੈਂਦੀ, ਕਈ ਫੋਗਿੰਗ ਵੀ ਕਰਨੀ ਪੈਂਦੀ ਹੈਗੀ ਹੈ, ਤਾਂ ਜੋ ਬੂਟਾ ਮਰੇ ਨਾ ਹੈਗੇ। ਸੋ ਕਿਉਂਕਿ ਜਿਹੜਾ Strawberry ਦਾ ਬੂਟਾ ਹੈਗਾ, ਇਹ ਆਪਣੇ ਪਹਾੜਾਂ 'ਚ ਵੀ ਹੋ ਜਾਂਦਾ, ਟੈਂਪਰੇਟ ਦੇ ਵਿੱਚ ਵੀ ਹੁੰਦਾ, then ਸਬ ਟ੍ਰੋਪੀਕਲ, ਜਿੱਥੇ ਕਿ ਪੰਜਾਬ ਦੇ ਵਿੱਚ ਆਪਾਂ ਕਹੀਏ ਕਿ ਅਸੀਂ ਸਬ ਟ੍ਰੋਪੀਕਲ ਕਲਾਈਮੇਟ 'ਚ ਰਹਿੰਦੇ ਹੈਗੇ ਹਾਂ। ਜਦੋਂ ਆਪਾਂ ਸਾਊਥ ਦੇ ਚਲੇ ਜਾਂਦੇ, ਸਾਰਾ ਟ੍ਰੋਪੀਕਲ ਕਲਾਈਮੇਟ ਹੈਗਾ ਆ। ਸੋ ਸਬ ਟ੍ਰੋਪੀਕਲ ਦੇ ਮੀਨ ਸਾਡੇ ਇੱਕ ਡਿਸਟਿੰਕਟ ਵਿੰਟਰਸ ਹੈਗੀਆਂ ਨੇ। ਸੋ ਜਿਹੜਾ ਪਹਾੜੀ ਇਲਾਕਾ ਹੈਗਾ, ਜਿੱਥੇ ਆਪਣਾ ਤੁਸੀਂ ਕਹਿ ਲਓ ਪਹਾੜ ਨੇ, ਉੱਥੇ ਬਰਫ਼ ਪੈਂਦੀ ਹੈਗੀ ਹੈ। ਸੋ ਉੱਥੇ ਜਿਹੜੀ ਆਪਣੀ Strawberry ਆਉਂਦੀ ਹੈਗੀ, ਉਹ ਆਪਣਾ ਮਈ ਜੂਨ ਦੇ ਮਹੀਨੇ 'ਚ ਆਉਂਦੀ ਹੈਗੀ ਹੈ। ਸੋ ਸਾਡੀ ਜਿਹੜੀਆਂ ਜਿੰਨੀਆਂ ਵੀ ਕਿਸਮਾਂ ਹੈਗੀਆਂ ਨੇ, ਇਹ ਆਪਾਂ ਅਕਤੂਬਰ 'ਚ ਲਾਈਆਂ, ਤੁਹਾਨੂੰ ਦਸੰਬਰ ਤੋਂ ਔਨਵਰਡਸ ਅਪ ਟੂ ਅਪ੍ਰੈਲ ਤੱਕ ਤੁਹਾਨੂੰ ਉਹਦਾ ਫਲ ਮਿਲਦਾ ਹੈਗਾ। ਸੋ ਇਹਨੂੰ ਆਪਾਂ ਲਾਉਣ ਤੋਂ ਬਾਅਦ ਤਕਰੀਬਨ ਜਿਹੜਾ ਕਿ ਸਾਡਾ ਫਰਟੀਗੇਸ਼ਨ ਸ਼ਡਿਊਲ ਹੈ, ਉਹਨੂੰ ਤੁਸੀਂ ਫਾਲੋ ਕਰੋ। ਪਹਿਲੇ ਮੁੱਢਲੇ ਜਿਹੜੇ ਆਪਾਂ ਕਹਿ ਲਓ ਕਿ ਤੁਸੀਂ 50 ਤੋਂ ਲੈ ਕੇ 60 ਦਿਨ ਹੈਗੀ ਹੈ, ਇਹਨੂੰ ਜਿਹੜੀ ਬਹੁਤੀ ਲੋੜ ਹੁੰਦੀ ਹੈਗੀ ਨਾਈਟ੍ਰੋਜਨ ਤੇ ਫਾਸਫੋਰਸ ਦੀ ਹੁੰਦੀ ਹੈਗੀ ਹੈ। ਸੋ ਆਪਾਂ ਡ੍ਰਿਪ ਦੇ ਥਰੂ, ਕੋਈ ਮੈਨੂਅਲ ਨਹੀਂ ਕਰਦੇ, ਪੂਰਾ ਡ੍ਰਿਪ ਦੇ ਥਰੂ ਆਪਾਂ ਨੂੰ ਦਿੰਦੇ ਹੈਗੇ ਆ, ਜਿੰਨੀ ਲੋੜ ਹੈਗੀ ਹੈ ਸ਼ਡਿਊਲ ਦੇ ਹਿਸਾਬ ਮੁਤਾਬਕ। ਪਹਿਲੋਂ ਜਦੋਂ ਸ਼ੁਰੂ ਦੇ ਵਿੱਚ, ਕਿਉਂਕਿ ਬੂਟਾ ਛੋਟਾ ਹੁੰਦਾ ਹੈਗਾ, ਉਦੋਂ ਜਿਹੜੀ ਉਹਨੂੰ ਆਪਾਂ ਖਾਦ ਦਿੰਦੇ ਹਾਂ ਜਾਂ ਫਰਟੀਲਾਈਜ਼ਰ ਦਿੰਦੇ ਹੈਗੇ ਆ, ਉਹਦੀ ਮਾਤਰਾ ਘੱਟ ਹੁੰਦੀ ਹੈ। ਸੋ ਜਦੋਂ ਇਹ ਆਪਣਾ ਜੋਬਨ ਤੇ ਆਉਂਦਾ, ਜਦੋਂ ਫੁੱਲ ਤਾਂ ਆ ਜਾਂਦੇ ਨੇ, ਬਾਅਦ 'ਚ ਇਹਨੂੰ ਜਦੋਂ ਫਲ ਵੀ ਆ ਜਾਂਦਾ ਹੈਗਾ।
ਮੈਂ ਬਿਲਕੁਲ ਫੁੱਲਾਂ ਦੇ ਆਪਾਂ ਚੱਲਦੇ ਹਾਂ ਤੇ ਆਪਾਂ ਦੇਖ ਸਕਦੇ ਹਾਂ ਵਾਈਟ ਕਲਰ ਦੇ ਫੁੱਲ ਜਿਹੜੇ ਨੇ।
ਤੁਸੀਂ ਆਹ ਦੇਖੋ ਕਿ ਇਹਦੇ ਬੂਟਾ ਆ, ਇਹਦੇ ਵਿੱਚ ਜਿਹੜੇ ਫੁੱਲ ਤਕਰੀਬਨ ਇਹ 4 ਮਹੀਨੇ ਲਗਾਤਾਰ ਚੱਲਦੇ ਰਹਿੰਦੇ ਨੇ। ਸੋ ਦਸੰਬਰ ਤੋਂ ਲੈ ਕੇ ਜਿਹੜੀ ਅਪ੍ਰੈਲ ਤੱਕ ਇਹਨੂੰ ਫੁੱਲ ਆਉਂਦੇ ਹੈਗੇ ਨੇ। ਪੱਲੋਂ ਫੁੱਲ ਆਉਣ ਤੋਂ ਤੱਕ ਪੂਰਾ ਇੱਕ ਦੇਖੋ ਕਿ ਆਹ ਫੁੱਲ ਹੈ, ਉਸ ਤੋਂ ਬਾਅਦ ਜਿਹੜਾ ਫਲ ਇਹਦਾ ਜਿਹੜਾ ਬਣਨ ਤੱਕ ਇਹਨੂੰ 30 ਤੋਂ 35 ਦਿਨ ਲੱਗਦੇ ਹੈਗੇ ਨੇ। ਸੋ ਜਦੋਂ ਇਹ ਪੱਕ ਜਾਂਦਾ ਹੈਗਾ, ਉਦੋਂ ਨੂੰ ਆਪਾਂ ਤੋੜ ਦਿੰਦੇ। ਸੋ ਫੁੱਲਾਂ ਦੇ ਵਿੱਚ ਕੰਟੀਨਿਊਸ ਫਲਾਵਰਿੰਗ ਹੋ ਕੇ ਇੱਕ ਬੂਟਾ ਤਕਰੀਬਨ 2 ਮਹੀਨੇ ਲਗਾਤਾਰ ਫੁੱਲ ਦਿੰਦਾ ਹੈਗਾ। ਇੱਥੇ ਆਪਾਂ ਨੂੰ ਮਲਟੀ ਪਿਕਿੰਗ ਕਰਨੀ ਪੈਂਦੀ ਹੈਗੀ ਹੈ। ਮਲਟੀ ਪਿਕਿੰਗ ਦਾ ਮੀਨਸ ਜਦੋਂ ਫਲ ਪੂਰਾ ਲਾਲ ਹੋ ਗਿਆ, ਉਹਦਾ ਪੂਰਾ ਲਾਲ ਹੋ ਗਿਆ, ਉਦੋਂ ਆਪਾਂ ਨੂੰ ਤੋੜਦੇ ਹੈਗੇ ਆ। ਸੋ ਇਹ ਜਿਹੜਾ ਇਹਦੀ ਇੱਕ ਵਿਧੀ ਹੈਗੀ ਹੈ, ਇਹਦੀ ਫੁੱਲ ਦੀ ਪ੍ਰਕਿਰਿਆ ਚੱਲਦੀ ਰਹਿੰਦੀ ਹੈ। ਦੇਖੋ ਹੁਣ ਆਹ ਜਿਹੜੇ ਹੈਗੇ ਨੇ, ਬੂਟਾ ਪੂਰਾ ਹੈਲਦੀ ਹੈ। ਸੋ ਇਹਨੂੰ ਜਿੰਨੀ ਵੀ ਆਪਾਂ ਖਾਦ ਸੀ ਸਿਫਾਰਿਸ਼ ਕੀਤੀ, ਖਾਦ ਪਾਈ ਹੈ, ਲੋੜ ਮੁਤਾਬਕ ਪਾਈ ਹੈ। ਜੇਕਰ ਆਪਾਂ ਖਾਦ ਵਾਧੂ ਪਾਵਾਂਗੇ ਜਾਂ ਬਹੁਤਾਤ ਦੇ ਵਿੱਚ ਪਾਵਾਂਗੇ, ਅਲਟੀਮੇਟਲੀ ਕੀ ਹੋਊਗਾ ਕਿ ਉਹ ਇੱਕ ਤਾਂ ਉਹਦਾ ਨੁਕਸਾਨ ਹੈਗਾ।
ਤੇ ਬੂਟਾ ਜਿਹੜਾ ਹੈਗਾ ਵੈਜੀਟੇਟਿਵ ਗਰੋਥ ਜ਼ਿਆਦਾ ਰਹੂਗਾ, ਪੁੰਗਾਰ ਜ਼ਿਆਦਾ ਮਾਰੂਗਾ, ਉਹਨੂੰ ਜਿਹੜਾ ਫੁੱਲ ਘੱਟ ਆਊਗਾ। ਸੋ ਇਹ ਜਿਹੜੀ ਸਾਡੀ ਟੈਕਨੀਕ ਹੈਗੀ ਹੈ, ਪ੍ਰੋਪਰ ਉਹਦੀ ਆਪਾਂ ਨੂੰ ਤਜਰਬੇ ਕਰਨ ਤੋਂ ਬਾਅਦ ਹੀ ਜਿਹੜੀ ਆਪਾਂ ਸਿਫਾਰਿਸ਼ ਕੀਤੀ ਹੈਗੀ ਯੂਨੀਵਰਸਿਟੀ ਵੱਲੋਂ।
ਤੇ ਯਾਨੀ ਕਿ 50 ਕੁ ਦਿਨਾਂ ਤੱਕ ਫਰੂਟ ਜਿਹੜਾ ਵਾ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ।
ਤੁਸੀਂ ਇਹਦੀ ਵੇਖੋ ਕਿ ਪਹਿਲੋਂ ਜਿਹੜਾ ਛੋਟਾ ਫਲ ਹੈਗਾ ਆ, ਫੁੱਲ ਆ ਗਿਆ, ਫਿਰ ਇਹਦਾ ਫਲ ਹਰੇ ਰੰਗ ਦਾ ਹੁੰਦਾ, ਫਿਰ ਥੋੜਾ ਤੁਸੀਂ ਕਹ ਲਓ ਕਿ ਵਾਈਟਿਸ਼ ਦੇ ਵਿੱਚ ਆਉਂਦਾ ਹੈਗਾ, ਫਿਰ ਅਲਟੀਮੇਟਲੀ ਇਹ ਲਾਲੀ ਦੇ ਚ ਆਉਂਦਾ। ਸੋ ਜਿਹੜਾ ਲਾਲ ਬਣਨ ਤੱਕ ਜਿਵੇਂ ਫਲ ਹੈਗਾ, ਆਹ ਦੇਖੋ ਤੁਸੀਂ ਫਲ ਹੈ, ਇਹਦੇ ਚ ਪਹਿਲਾਂ ਲਾਲੀ ਆਉਂਦੀ, ਥੋੜੀ ਜਿਹੀ ਆਉਂਦੀ ਹੈਗੀ, ਫਿਰ ਹੌਲੀ ਹੌਲੀ 25%, ਜਦੋਂ ਆਪਾਂ ਕਹਿੰਦੇ ਕਿ 75 ਤੋਂ 100% ਜਿਹੜਾ ਦਾਣਾ ਤੁਹਾਡਾ ਲਾਲ ਹੋ ਗਿਆ, ਉਦੋਂ ਆਪਾਂ ਉਹਦੀ ਤੜਾਈ ਕਰਨੀ ਹੈਗੀ ਹੈ। ਸੋ ਤੜਾਈ ਕਰਨ ਦੀ ਵੀ ਇੱਕ ਵਿਧੀ ਹੈਗੀ ਹੈ। ਜਦੋਂ ਆਹ ਹੈਗਾ, ਉਹਨੂੰ ਆਪਾਂ ਜਸਟ ਇੱਕ ਥੋੜਾ ਲੈ ਕੇ, ਕਿਉਂਕਿ ਇਹ ਬੜਾ ਡੈਲੀਕੇਟ ਫਰੂਟ ਹੈਗਾ, ਜੇਕਰ ਇਹਨੂੰ ਆਪਾਂ ਬਾਰ-ਬਾਰ ਨੂੰ ਹੱਥ ਲਾਵਾਂਗੇ, ਅਲਟੀਮੇਟਲੀ ਜਿਹੜੀ ਸ਼ੈਲਫ ਲਾਈਫ ਹੈਗੀ ਹੈ ਜੇ ਉਹ ਬਹੁਤਾ ਚਿਰ ਨਹੀਂ ਰਹਿੰਦੀ ਹੈਗੀ, ਇਹਨੂੰ ਬਾਅਦ ਚ ਉੱਲੀ ਆ ਜਾਂਦੀ ਹੈਗੀ। ਸੋ ਜੇਕਰ ਆਪਾਂ ਨੋਰਮਲ ਹਾਲਾਤਾਂ ਦੇ ਵੇਖੀਏ, ਰੂਮ ਟੈਂਪਰੇਚਰ ਦੇ ਵਿੱਚ ਤੇ ਆਪਣਾ ਰੂਮ ਟੈਂਪਰੇਚਰ 2 ਤੋਂ ਲੈ ਕੇ 4 ਦਿਨ ਤੱਕ ਕੱਢ ਜਾਂਦੀ ਹੈਗੀ। ਜੇਕਰ ਇਹਨੂੰ ਬਾਰ-ਬਾਰ ਆਪਾਂ ਹੱਥ ਲਾਵਾਂਗੇ, ਅਲਟੀਮੇਟਲੀ ਜਿਹੜੀ ਇਹਦੀ ਡੈਲੀਕੇਟ ਹੋਣ ਕਰਕੇ ਉੱਤੋਂ ਜਿਹੜੀ ਚਮੜੀ ਹੈਗੀ ਹੈ ਉਹ ਡੈਮੇਜ ਹੋ ਜਾਂਦੀ ਹੈ, ਅਲਟੀਮੇਟ ਜਿਹੜੀ ਰੋਟਿੰਗ ਹੋ ਜਾਂਦੀ, ਉਹਦੀ ਜਿਹੜੀ ਉਹ ਗੁਣਵੱਤਾ ਕਹਿ ਲਓ ਜਾਂ ਜਿਹੜੀ ਉਹਦੀ ਕੁਆਲਿਟੀ ਹੈਗੀ ਉਹ ਮੇਨਟੇਨ ਨਹੀਂ ਹੋਣ ਪਾਉਂਦੀ ਹੈਗੀ। ਸੋ ਜਿਹੜਾ ਫਲ ਹੈਗਾ, ਇਹਨੂੰ ਆਪਾਂ ਜਸਟ ਐ ਕਰਕੇ ਇੱਥੋਂ ਇਹ ਡੰਡੀ ਤੋਂ ਆਪਾਂ ਨੂੰ ਤੋੜ ਦਿੰਦੇ ਹੈਗੇ। ਸੋ ਜੋ ਬੜੀ ਈਜ਼ੀਲੀ ਹੈ। ਸੋ ਇਹਦੀ ਦੇਖੋ ਕਿ ਇਹਦਾ ਆਪਾਂ ਪੱਤਾ ਰੱਖਣਾ ਹੈ ਨਾਲ। ਸੋ ਇੱਥੋਂ ਪਤਾ ਲੱਗਦਾ ਕਿ ਜੇਕਰ ਪੱਤਾ ਨਾਲ ਹੋਊਗਾ, ਅਲਟੀਮੇਟਲੀ ਕੀ ਹੋਊਗਾ ਕਿ ਆਪਾਂ ਲੱਗਦਾ ਕਿ ਇਹ ਬਿਲਕੁਲ ਫਰੈਸ਼ ਹੈਗਾ। ਜੇਕਰ ਆਪਾਂ ਪੱਤੇ ਮੁਰਝਾ ਜਾਂਦੇ ਨੇ, ਆਟੋਮੈਟਿਕ ਪੱਤੇ ਰਿਮੂਵ ਹੋ ਜਾਂਦੇ ਨੇ, ਇੱਕ ਉਹਦੀ ਦਿੱਖ ਵੀ ਨਹੀਂ ਰਹਿੰਦੀ ਹੈਗੀ, ਇੱਕ ਪ੍ਰੋਪਰ ਉਹਦੀ ਕੁਆਲਿਟੀ ਨਹੀਂ ਬਣੀ ਰਹਿੰਦੀ। ਸੋ ਜੇਕਰ ਮਾਰਕੀਟ ਜਦੋਂ ਤੁਸੀਂ ਫਲ ਲੈਣਾ ਵੀ ਹੈਗਾ ਆ, ਸੋ ਉਹਦੇ ਵਿੱਚ ਤੁਸੀਂ ਵੇਖਣਾ ਹੈ ਕਿ ਇਹਦੀ ਆਪਣੀ ਕੋਨਿਕਲ ਕਿੰਨੀ ਹੈ। ਕਈ ਵਾਰੀ ਆਪਣੇ ਚਪਟੇ ਫੁੱਲ ਫਰੂਟ ਵੀ ਹੁੰਦੇ ਨੇ, ਜਿਵੇਂ ਆ ਚਪਟੇ ਵੀ ਹੁੰਦੇ ਨੇ। ਸੋ ਜਿਹੜਾ ਆਈਡਲ ਫਰੂਟ ਹੈਗਾ ਸਾਡਾ ਜਿਹੜਾ ਹੈਗਾ, ਉਹਦਾ ਇੱਕ ਸ਼ੇਪ ਜਿਹੜੀ ਹੈਗੀ ਹੈ ਉਹ ਬਿਲਕੁਲ ਕੋਨਿਕਲ ਹੋਣੀ ਚਾਹੀਦੀ ਹੈਗੀ ਹੈ, ਨੋਕਾਕਾਰ ਹੋਣੀ ਚਾਹੀਦੀ। ਜਿਵੇਂ ਇਹੋ ਜਿਹੇ ਇਹਨੂੰ ਆਪਾਂ ਕਹਿੰਦੇ ਕਿ ਮਾਲਫਾਰਮਡ ਹੁੰਦੇ ਆ। ਇਹਦਾ ਕਾਰਨ ਕਈ ਵਾਰੀ ਹੁੰਦਾ ਕਿ ਵੱਧ ਕਈ ਵਾਰੀ ਫੁੱਲ ਆ ਜਾਂਦੇ ਨੇ ਇੱਕਦਮ, ਕਈ ਵਾਰੀ ਉਹਨੀ ਖੁਰਾਕ ਨਹੀਂ ਮਿਲ ਪਾਉਂਦੀ, ਉਹ ਵੀ ਕਾਰਨ ਹੁੰਦਾ। ਕਈ ਵਾਰੀ ਆਪਣੀ ਮਾਈਕਰੋ ਨਿਊਟਰੀਐਂਟਸ ਦੀ ਡੈਫੀਸ਼ੀਐਂਸੀ ਹੈਗੀ ਹੈ ਜਾਂ ਬੋਰਨ ਦੀ ਡੈਫੀਸ਼ੀਐਂਸੀ ਕਰਕੇ ਵੀ ਜਿਹੜੀ ਆ ਜਾਂਦੀ ਹੈਗੀ ਹੈ, ਪ੍ਰੋਪਰ ਪੋਲੀਨੇਸ਼ਨ ਨਹੀਂ ਹੋ ਪਾਉਂਦੀ ਹੈਗੀ। ਜਿਵੇਂ ਤੁਸੀਂ ਵੇਖਿਆ ਹੋਣਾ ਕਿ ਪਿਛਲੇ ਦਿਨਾਂ ਦੇ ਵਿੱਚ ਜਨਵਰੀ ਦੇ ਵਿੱਚ ਸਾਡਾ ਤਕਰੀਬਨ ਦਿਨ ਖੁੱਲੇ ਨਹੀਂ ਸੀ, ਯਾਨੀ ਕਿ ਧੁੰਦ ਸੀ, ਫੋਗੀ ਕੰਡੀਸ਼ਨਸ ਹੈਗੀਆਂ ਸੀ ਉਦੋਂ, ਕਿਉਂਕਿ ਬੂਟੇ ਨੂੰ ਪੂਰੀ ਰੋਸ਼ਨੀ ਨਹੀਂ ਮਿਲ ਪਾਉਂਦੀ ਹੈਗੀ। ਸੋ ਇਹਨੂੰ ਇੱਕ ਅਸੀਂ ਜਿਹੜੀ ਯੂਨੀਵਰਸਿਟੀ ਨੂੰ ਹੈਗੀ ਹੈ ਲੋ ਟਰਨਰ ਟੈਕਨੋਲੋਜੀ ਵੀ ਸਟੈਂਡਰਡਾਈਜ਼ ਕੀਤੀ ਹੈਗੀ ਹੈ। ਤੁਸੀਂ ਇੱਥੇ ਵੇਖ ਰਹੇ ਹੋਣੇ ਕਿ ਇਹ ਉੱਤੇ ਪੂਰੇ ਆਰਕ ਲੱਗੀ ਹੈਗੀਆਂ ਨੇ, ਸਾਡੀਆਂ ਸ਼ੀਟਸ ਹੈਗੀਆਂ ਨੇ, ਇਹਨੂੰ ਅਸੀਂ ਕਵਰ ਕਰ ਦਿੰਦੇ ਦਿਨ ਵਕਤ।
ਕਿੰਨਾ ਏਰੀਆ ਸਰ ਅਗਰ ਗੱਲ ਕਰੀਏ, ਮੈਂ ਕਾਫੀ ਦੂਰ ਤੱਕ ਤੁਹਾਡੇ ਨਜ਼ਰ ਆ ਰਹੇ।
ਸਰ, ਇਹ ਜਿਹੜੀ ਸਾਡੇ ਕੋਲ ਜਿਹੜਾ ਐਕਸਪੈਰੀਮੈਂਟ ਪਲਾਂਟ ਹੈਗਾ ਆ, ਇੱਥੇ ਤਕਰੀਬਨ ਸਾਡੇ ਕੋਲ ਅਸੀਂ ਇੱਥੇ ਇਹ ਤੁਸੀਂ ਕਹ ਲਓ ਕਿ 3 ਕੁ ਕਨਾਲ ਹੈਗੀਆਂ ਸਾਡੇ ਕੋਲ ਜੀ।
ਅੱਛਾ ਜੀ।
ਠੀਕ ਹੈ ਜੀ। ਇੱਥੇ ਅਲੱਗ-ਅਲੱਗ ਵੈਰਾਈਟੀਆਂ ਜਿਹੜੀਆਂ ਹੈਗੀਆਂ ਨੇ, ਜੋ ਅਵੇਲੇਬਲ ਹੈਗੀਆਂ ਨੇ, ਅਸੀਂ ਉਹਨੂੰ ਪ੍ਰੋਪਰ ਨੂੰ ਇਵੈਲੂਏਟ ਕਰਦੇ ਹੈਗੇ ਆ। ਜੇਕਰ ਸਾਡੇ ਹਾਲਾਤਾਂ ਦੇ ਵਿੱਚ ਉਹ ਫਿੱਟ ਆਂਦੀ ਹੈਗੀ ਹੈ, ਉਹਦਾ ਪ੍ਰੋਪਰ ਇੱਕ ਪ੍ਰੋਸੀਜਰ ਹੈਗਾ ਯੂਨੀਵਰਸਿਟੀ ਵੱਲੋਂ, ਜੇਕਰ ਉਹ ਫਿੱਟ ਹੈਗੀ ਹੈ, ਉਹਦੀ ਇਵੈਲੂਏਸ਼ਨ ਹੁੰਦੀ ਹੈਗੀ ਹੈ, then ਅਸੀਂ ਉਹ ਵੈਰਾਈਟੀ ਰਿਲੀਜ਼ ਕਰਦੇ
ਸਰ, ਤੁਸੀਂ ਲਗਾਉਣ ਦਾ ਤਰੀਕਾ ਵੀ ਦੱਸਤਾ, ਕਿੰਨੇ ਦਿਨਾਂ ਤੱਕ ਉੱਗ ਜਾਂਦਾ ਉਹ ਵੀ ਦੱਸਤਾ, ਕਿੱਥੋਂ ਮਿਲਦਾ ਉਹ ਵੀ ਦੱਸ ਦਿੱਤਾ ਹੈਗਾ, ਤੇ ਲੇਕਿਨ ਮਾਰਕੀਟ ਤੱਕ ਕਿੱਦਾਂ ਪਹੁੰਚਦਾ, ਕਿਸਾਨ ਵੀਰ ਕਿੱਦਾਂ ਇਹਨੂੰ ਆਪਣਾ ਪ੍ਰੋਫਿਟ ਕਮਾ ਸਕਦਾ ਇਹਦੇ ਤੋਂ?
ਇਹਦੇ 'ਚ ਦੇਖੋ ਵੀ ਜਿਹੜੀ ਹੈਗੀ ਹੈ, ਜਿਵੇਂ ਫਲ ਆਪਣਾ ਇੱਕ ਫੁੱਲ ਆਉਂਦਾ ਹੈਗਾ, ਫੁੱਲ ਨੂੰ ਜਿਵੇਂ ਤੁਹਾਨੂੰ ਅੱਗੇ ਵੀ ਦੱਸਿਆ ਹੈਗਾ ਕਿ 30 ਤੋਂ ਲੈ ਕੇ 35 ਦਿਨ ਉਹਨੂੰ ਪੱਕਣ ਨੂੰ ਲੱਗਦੇ ਹੈਗੇ ਨੇ। ਸੋ ਮਾਰਕੀਟ ਦੀ ਡਿਮਾਂਡ ਹੈ, ਜੇਕਰ ਤੁਸੀਂ ਲੋਕਲ ਕਰਨੀ ਹੈਗੀ ਹੈ, ਅਸੀਂ ਕੋਸ਼ਿਸ਼ ਕਰੀਏ ਉਹਨੂੰ ਕਿ ਜਾਣੀ ਕਿ ਜਿਹੜਾ ਫਰੂਟ ਹੈ ਤਕਰੀਬਨ ਉਹਦੇ 'ਚ 75 ਤੋਂ 75% ਉਹਦੇ 'ਚ ਰੰਗ ਆਇਆ ਹੋਵੇ। ਠੀਕ ਹੈ ਨਾ? ਲੋਕਲ ਮਾਰਕੀਟ ਕਿਉਂਕਿ ਆਪਾਂ ਇਮੀਡੀਏਟਲੀ ਆਪਾਂ ਲੈ ਕੇ ਜਾਂਦੇ ਹਾਂ ਮਾਰਕੀਟ, ਆਪਾਂ ਈਜ਼ੀਲੀ ਅਪਰੋਚ ਕਰ ਸਕਦੇ ਹੈਗੇ ਹਾਂ। ਹਾਈ ਵੈਲਿਊ ਫਰੂਟ ਕ੍ਰੋਪ ਹੈਗੀ ਹੈ, ਇਹ 'ਚ ਐਂਥੋਸਾਇਨਿਨ ਕੰਟੈਂਟ ਜ਼ਿਆਦਾ ਹੈਗਾ, then antioxidant ਜ਼ਿਆਦਾ ਹੈਗਾ, ਫਲੇਵੋਨੋਇਡਸ ਜ਼ਿਆਦਾ ਹੈਗੇ ਨੇ ਕਿ ਜਿਹੜਾ ਕਿ ਸਰੀਰ ਨੂੰ ਬਿਮਾਰੀਆਂ ਨੂੰ ਟਾਕਰਾ ਕਰਨ ਦੀ ਸਮਰੱਥਾ ਜ਼ਿਆਦਾ ਬਖਸ਼ਦਾ ਹੈਗਾ। ਸੋ ਆਮ ਤੌਰ ਤੇ ਅਸੀਂ ਵੇਖਦੇ ਹੈਗੇ ਕਿ ਬਾਈ ਦੀ ਵੇ ਜਿਵੇਂ ਕਰੋਨਾ ਕਾਲ ਦਾ ਸਾਡਾ ਨਿਕਲਿਆ, ਇੱਕ ਬੜਾ ਪੈਂਡੈਮਿਕ ਸਿਚੁਏਸ਼ਨ 'ਚੋਂ ਅਸੀਂ ਨਿਕਲੇ ਹੈਗੇ ਆ। ਸੋ ਉਦੋਂ ਸਾਰੇ ਕਹਿੰਦੇ ਸੀ ਜ਼ਿੰਕ ਲਵੋ, ਜ਼ਿੰਕ ਦੀਆਂ ਗੋਲੀਆਂ ਲਵੋ, ਵੱਧ ਤੋਂ ਵੱਧ ਫਰੂਟ ਦਾ ਸੇਵਨ ਕਰੋ। ਸੋ ਲੋਕਾਂ ਦੇ ਵਿੱਚ ਅਵੇਅਰਨੈਸ ਵਧੀ ਹੈਗੀ ਹੈ। ਜਿੰਨੇ ਵੀ ਕਲਰ ਫਰੂਟਸ ਨੇ, ਐਂਥੋਸਾਇਨਿਨ ਰਿਚ ਫਰੂਟਸ ਹੈਗੇ ਨੇ, ਸਰੀਰ ਨੂੰ ਬਿਮਾਰੀਆਂ ਨੂੰ ਟਾਕਰਾ ਕਰਨ ਦੀ ਇੱਕ ਸਮਰੱਥਾ ਦਿੰਦੇ ਹੈਗੇ ਨੇ।
ਜੀ ਜੀ
ਸੋ ਹਾਈ ਵੈਲਿਊ ਫਰੂਟ ਕਰਨ ਕਰਕੇ ਜੇਕਰ ਤੁਸੀਂ ਬਾਜ਼ਾਰ ਵੀ ਵੇਖੋ, ਇਸ ਤੋਂ ਤੁਹਾਨੂੰ ਜਿਹੜੀ ਇਹ ਪੰਨਟਸ ਨੇ, ਆਹ ਜਿਵੇਂ ਤੁਸੀਂ ਆ ਹੈਗੀ ਹੈ, ਇਹਨੂੰ ਤੋੜਨ ਤੋਂ ਬਾਅਦ ਅਸੀਂ ਇਹਨੂੰ ਪੰਨਟ ਕਹਿੰਦੇ ਆ। ਸੋ ਇਹਦੇ ਵਿੱਚ ਆਪਾਂ ਇਹਨੂੰ ਕਰਦੇ ਹਾਂ ਕਿਉਂਕਿ ਬੜਾ ਡੈਲੀਕੇਟ ਫਰੂਟ ਹੈਗਾ। ਅਲਟੀਮੇਟਲੀ ਜੇਕਰ ਨਹੀਂ ਹੁੰਦਾ ਉਹ ਖਰਾਬ ਹੋ ਜਾਂਦਾ ਹੈਗਾ ਡਿਊਰਿੰਗ ਟਰਾਂਸਪੋਰਟੇਸ਼ਨ ਕਹਿ ਲਓ, ਜਦੋਂ ਆਪਾਂ ਉਹਨੂੰ ਪੈਕ ਕਰਕੇ ਲੈ ਕੇ ਜਾਂਦੇ ਹੈਗੇ ਹਾਂ, ਜਾਂ ਕਈ ਵਾਰੀ ਨਹੀਂ ਪ੍ਰੋਪਰ ਪੈਕਿੰਗ ਨਹੀਂ, ਆਪਾਂ ਲੂਜ਼ ਲਿਫਾਫੇ 'ਚ ਲੈ ਜਾਂਦੇ ਹੈਗੇ, ਉਹ ਫਰੂਟ ਆਪਸ ਵੱਜਣ ਕਰਕੇ ਵੀ ਥੋੜ੍ਹਾ ਜਿਹਾ ਨੁਕਸਾਨ ਹੋ ਜਾਂਦਾ ਹੈਗਾ।
ਵੈਸੇ ਵੀ ਸਰ ਦੇਖਿਆ ਜਾਵੇ ਕਾਫੀ ਰੂਪਾਂ ਦੇ ਲਿਆ ਜਾਂਦਾ ਫਰੂਟ ਤੇ ਤਾਂ ਚਲੋ ਖਾਧਾ ਤਾਂ ਨਾਰਮਲ ਜਾਂਦਾ ਹੀ ਹੈ, Strawberry ਸ਼ੇਕ ਦੇ ਰੂਪ ਵਿੱਚ, ਕੈਂਡੀਜ਼ ਦੇ ਰੂਪ ਵਿੱਚ ਵੀ ਇਸਤੇਮਾਲ ਕੀਤਾ ਜਾਂਦਾ ਅੱਜ ਕੱਲ੍ਹ ਹੋਰ।
ਹਾਂਜੀ, ਜਿਹੜਾ ਉਹ ਸ਼ੇਕ ਦੇ ਵਿੱਚ ਆਪਾਂ ਯੂਜ਼ ਕਰਦੇ ਹਾਂ, ਇਹਨੂੰ ਆਪਾਂ ਕਰ ਵੀ ਸਕਦੇ ਹਾਂ ਜੀ, ਇਹਨੂੰ ਸਟੋਰ ਵੀ ਕਰ ਸਕਦੇ ਹੈਗੇ ਕੋਲਡ ਦੇ ਵਿੱਚ। ਸੋ ਜਦੋਂ ਲੀਨ ਪੀਰੀਅਡ ਹੁੰਦਾ ਉਦੋਂ ਆਪਾਂ ਨੂੰ ਐਜ਼ ਅ ਕੈਂਡੀ ਦੇ ਵਿੱਚ ਆਪਾਂ ਨੂੰ ਕਰ ਸਕਦੇ ਹੈਗੇ ਆ ਜੀ।
ਬਿਲਕੁਲ, ਆਈਸਕ੍ਰੀਮਸ ਬਣ ਰਹੀਆਂ, ਕਾਫੀ ਕੁਝ ਚੀਜ਼ਾਂ ਬਣ ਰਹੀਆਂ ਨੇ।
ਸੋ ਜਿਹੜੀ ਨਾ ਦੇਖੋ ਫਰੂਟ ਜਦੋਂ ਆਉਂਦਾ ਉਹਦੇ ਅਲੱਗ-ਅਲੱਗ ਆਕਾਰ ਹੁੰਦੇ ਨੇ। ਕੋਈ ਤੁਸੀਂ ਵੇਖਿਆ ਛੋਟਾ ਫਰੂਟ ਹੈ, ਕੋਈ ਵੱਡਾ ਹੈ, ਕੋਈ ਮੀਡੀਅਮ ਹੈ, ਕੋਈ ਲਾਰਜ ਹੈ। ਸੋ ਔਨ ਐਨ ਐਵਰੇਜ ਅਸੀਂ ਕਹਿੰਦੇ ਕਿ ਜਿਹਦਾ ਸਾਈਜ਼ ਇਹਦਾ ਤੇ ਲੈ ਕੇ 25 ਗ੍ਰਾਮ ਦਾ ਹੋਵੇ ਜਾਂ 20 ਤੋਂ 25 ਗ੍ਰਾਮ, ਉਹ ਆਈਡਲ ਸਾਈਜ਼ ਹੈਗਾ।
ਜੀ ਜੀ
ਠੀਕ ਹੈ ਨਾ? ਕਿਉਂਕਿ ਇਹਦੀ ਮਲਟੀ ਪਿਕਿੰਗ ਹੁੰਦੀ ਹੈ। ਜਿਹੜਾ ਜਨਵਰੀ 'ਚ ਫਰੂਟ ਆਏਗਾ ਉਹਦਾ ਸਾਈਜ਼ ਜ਼ਿਆਦਾ ਹੋਏਗਾ, ਜਿਉਂ-ਜਿਉਂ ਆਪਾਂ ਗਰਮੀ ਵੱਲ ਵੱਧਦੇ ਹੈਗੇ ਅਪ੍ਰੈਲ ਦੇ ਵਿੱਚ ਉਹਦਾ ਸਾਈਜ਼ ਘਟਣਾ ਸ਼ੁਰੂ ਹੋ ਜਾਏਗਾ। ਸੋ ਕੁਆਲਿਟੀ ਜਿਹੜੀ ਬੈਸਟ ਆਉਂਦੀ ਹੈ ਫੈਬ ਐਂਡ ਫਰਵਰੀ ਅਤੇ ਮਾਰਚ ਦੇ ਵਿੱਚ ਵਧੀਆ ਆਉਂਦੀ ਹੈਗੀ ਹੈ। ਸੋ ਅਪ੍ਰੈਲ ਦੇ ਵਿੱਚ ਗਰਮੀ ਜ਼ਿਆਦਾ ਹੋਣ ਕਰਕੇ ਵਾਸ਼ਪੀਕਰਨ ਵੱਧ ਜਾਂਦਾ, ਡੇ ਟੈਂਪਰੇਚਰ ਵੱਧ ਜਾਂਦਾ, ਨਾਈਟ ਟੈਂਪਰੇਚਰ ਵੀ ਵੱਧ ਜਾਂਦਾ ਹੈਗਾ। ਸੋ ਇਸ ਵਾਰ ਜਿਹੜਾ ਹੁਣ ਟੈਂਪਰੇਚਰ ਹੈਗਾ ਤਕਰੀਬਨ 18, 19, 20 ਹੈ, ਰਾਤ ਦਾ ਟੈਂਪਰੇਚਰ 5 ਦੇ ਹੈਗਾ।
ਜੀ
ਸੋ ਜੇਕਰ ਰੰਗ ਦੀ ਡਿਵੈਲਪਮੈਂਟ ਦਾ ਵੇਖੀਏ, ਉਹਦੇ ਲਈ ਜਿਹੜੀ ਲੋ ਟੈਂਪਰੇਚਰ ਦਾ ਹੋਣਾ ਬਹੁਤ ਜ਼ਰੂਰੀ ਹੈਗਾ।
ਸਰ, ਲੋਕਾਂ ਅੱਜ ਕੱਲ੍ਹ ਲੁਧਿਆਣੇ ਸ਼ਹਿਰ ਲੋਕਾਂ ਕੋਲ ਲੋਕ ਸਪੈਸ਼ਲੀ ਬਾਗ ਲਗਾਉਣ ਲੱਗ ਗਏ ਨੇ। ਅਗਰ ਘਰ ਦੇ ਵਿੱਚ ਅਗਰ ਕਿਸੇ ਨੇ ਲਗਾਉਣੀ ਤਾਂ ਕਿੰਨੇ ਏਰੀਆ 'ਚ ਕਿੱਦਾਂ ਲਗਾ ਸਕਦਾ ਉਹ?
ਤੁਸੀਂ ਜ਼ਰੂਰੀ ਨਹੀਂ ਕਿ ਜੇਕਰ ਸਾਡੇ ਕੋਲ ਕੋਈ ਪਿੱਛੇ ਘਰੇਲੂ ਬਗੀਚੇ ਲਈ ਜਗ੍ਹਾ ਹੈਗੀ ਕਿ ਨਹੀਂ ਹੈਗੀ, ਤੁਸੀਂ ਜਿਹੜੇ ਆਪਣੇ ਫਾਈਬਰ ਆਪਣੇ ਬੋਕਸਿਸ ਹੈਗੇ ਨੇ ਉਹਦੇ 'ਚ ਹੀ ਲਾ ਸਕਦੇ, ਕਿਉਂਕਿ ਇਹਦਾ ਰਨਰ ਹੈਗਾ ਆ, ਇਹਦੀ ਕੋਈ ਜਗ੍ਹਾ ਨਹੀਂ ਹੈਗੀ।
ਹਾਂਜੀ ਹਾਂਜੀ
ਤੁਸੀਂ ਲਿਫਾਫੇ ਦੇ ਵਿੱਚ ਹੀ ਜਿਹੜੀ ਆਪਣੇ ਬੈਗ, ਪੋਲੀ ਬੈਗ ਦੇ ਵਿੱਚ ਪ੍ਰੋਪਰ ਤੁਸੀਂ ਵਿੱਚ ਪ੍ਰੋਪਰ ਕੋਕੋ ਪੀਟ ਪਾ ਸਕਦੇ ਜੇ ਜਾਂ ਵਰਮੀਲਾਈਟ, ਕੋਕੋਲਾਈਟ ਵੀ ਪਾ ਸਕਦੇ ਹੈਗੇ ਜੇ, ਤੁਸੀਂ ਘਰੇ ਲਾ ਸਕਦੇ, ਕਿਉਂਕਿ ਜੇਕਰ ਇਹਨੂੰ ਛਾਂ ਚਾਹੀਦੀ ਹੈ, ਛਾਂ ਬਹੁਤੀ ਨਹੀਂ ਚਾਹੀਦੀ ਹੈਗੀ।
ਬਿਲਕੁਲ, ਪੋਲੀ ਬੈਗ 'ਚ ਹੂੰ ਹੂੰ ਬਿਲਕੁਲ
ਜੇਕਰ ਧੁੱਪ ਹੈਗੀ ਤੁਸੀਂ ਲਾ ਸਕਦੇ, ਐਜ਼ ਏ ਹੈਂਗਿੰਗ ਗਾਰਡਨ ਦੇ ਤੌਰ 'ਤੇ ਤੁਸੀਂ ਲਾ ਸਕਦੇ ਹੈਗੇ, ਜਿਵੇਂ ਬਾਸਕਿਟਸ ਹੈਗੀਆਂ ਨੇ ਉਹਦੇ 'ਚ ਤੁਸੀਂ ਇਹਨੂੰ ਲਾ ਸਕਦੇ ਹੈਗੇ ਜੇ।
ਜੀ
ਉਹਨੂੰ ਪ੍ਰੋਪਰ ਫਲ ਪੈਂਦਾ ਹੈਗਾ, ਪ੍ਰੋਪਰ ਆਉਂਦਾ ਹੈਗਾ, ਤੁਸੀਂ ਉਹਨੂੰ ਲੈ ਸਕਦੇ ਜੀ। ਇੱਕ ਬੂਟੇ ਤੋਂ ਅੰਦਾਜ਼ਨ ਤੁਸੀਂ ਲੈ ਲਓ ਕਿ 13 14 ਫਰੂਟ ਆ ਜਾਂਦੇ ਨੇ। ਸੋ ਤਕਰੀਬਨ ਤੁਸੀਂ ਕਹਿ ਲਓ ਕਿ ਇੱਕ ਬੂਟੇ ਤੋਂ 300 ਲੈ ਕੇ 350 ਗ੍ਰਾਮ ਤੱਕ ਜਿਹੜੀ ਆਪਾਂ ਨੂੰ ਝਾੜ ਮਿਲਦਾ ਹੈਗਾ।
ਜੀ
ਸੋ ਇੱਕ ਤੇ ਘਰ ਦੇ ਵਿੱਚ ਜੇ ਕਿ ਸਾਨੂੰ ਘਰੇਲੂ ਬਗੀਚੀ 'ਚ ਆਪਾਂ ਜਾਈਏ, ਬੱਚਿਆਂ ਨੂੰ ਵੀ ਵਧੀਆ ਲੱਗਦਾ ਇੱਕ, ਵੈਸੇ ਵੀ ਜਦੋਂ ਫੁੱਲ ਆਉਂਦੇ ਨੇ ਉਹ ਵੀ ਮਨ ਨੂੰ ਬਹੁਤ ਵਧੀਆ ਲੱਗਦਾ ਹੈਗਾ ਹੈ। ਸੋ ਇੱਕ ਰੁਝਾਨ ਵੀ ਪੈਦਾ ਹੁੰਦਾ ਹੈਗਾ। ਸੋ ਸਾਡੇ ਕੋਲ ਜਿਹੜੀ ਇਹ ਆਪਾਂ ਰੂਫ ਟੋਪ ਗਾਰਡਨਿੰਗ ਦਾ ਕੰਸੈਪਟ ਹੈਗਾ, ਟੈਰਸ ਗਾਰਡਨਿੰਗ ਦਾ ਕੰਸੈਪਟ ਹੈਗਾ ਹੈ, ਉਹਦੇ 'ਚ ਆਪਾਂ Strawberry ਵੀ ਲਾ ਸਕਦੇ ਹੈਗੇ। ਇਹ ਲਈ ਕੋਈ ਸਾਨੂੰ ਬਹੁਤੀ ਜਗ੍ਹਾ ਦੀ ਲੋੜ ਨਹੀਂ ਹੈਗੀ। ਸੋ ਜੇਕਰ ਬਾਲਕੋਨੀ 'ਚ ਹੈਗੀ ਹੈ, ਧੁੱਪ ਆਉਂਦੀ ਹੈਗੀ ਹੈ, ਤੁਸੀਂ ਉਹਨੂੰ ਪੋਲੀ ਬੈਗਸ ਦੇ ਵਿੱਚ ਲੈ ਕੇ ਰੱਖ ਸਕਦੇ ਹੈਗੇ ਜੇ। ਬੜੀ ਈਜ਼ੀਲੀ ਅਵੇਲੇਬਲ ਹੈ ਜੋ, ਸੋ ਪਲਾਂਟਸ ਈਜ਼ੀਲੀ ਅਵੇਲੇਬਲ ਹੈਗੇ ਨੇ, ਸੋ ਤੁਸੀਂ ਲਾ ਸਕਦੇ ਜੇ ਤੇ ਆਪਣੀ ਜਿਹੜੀ ਘਰ ਦੀ ਜ਼ਰੂਰਤ ਹੈ, ਜਿਹੜੀ ਘਰੇਲੂ ਬਗੀਚੀ 'ਚੋਂ ਆਪਾਂ ਲੈ ਸਕਦੇ ਹੈਗੇ, ਬੜਾ ਆਰਗੈਨਿਕ ਫੂਡ ਵੀ ਆਪਾਂ ਪੈਦਾ ਕਰ ਸਕਦੇ ਹੈਗੇ।
ਸਰ, ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ Ludhiana ਵਾਸੀਆਂ ਨੂੰ ਵੀ, ਸਪੈਸ਼ਲੀ ਜਿੱਦਾਂ ਤੁਸੀਂ ਜਿਹਨਾਂ ਦੀ ਬਗੀਚੀ ਬਾਰੇ ਦੱਸ ਰਹੇ ਹੋ, ਔਰ ਕਿਸਾਨ ਵੀਰਾਂ ਨੂੰ ਵੀ?
ਸੋ ਮੈਂ ਤੇ ਇਹੋ ਹੀ ਕਹਾਂਗਾ ਕਿ ਜ਼ਰੂਰੀ ਨਹੀਂ ਹੈ ਕਿ ਜਿਵੇਂ Strawberry ਹੈਗੀ ਹੈ, ਫਲ ਨੇ, ਸਬਜ਼ੀਆਂ ਨੇ, ਤੁਸੀਂ ਆਪਣੀ ਘਰੇਲੂ ਦੀ ਜ਼ਰੂਰਤ ਲਈ ਤੁਸੀਂ ਉਹਨੂੰ ਜਿਹੜੀਆਂ ਘਰੇਲੂ ਬਗੀਚੀ ਵੀ ਲਗਾ ਸਕਦੇ ਹੈਗੇ ਜੀ। ਜੇਕਰ ਤੁਹਾਡੀ ਜਗ੍ਹਾ ਨਹੀਂ ਹੈਗੀ, ਜਿਵੇਂ ਮੈਂ ਅੱਗੇ ਗੱਲ ਕੀਤੀ ਰੂਫ ਟੌਪ ਗਾਰਡਨਿੰਗ ਹੈਗੀ ਹੈ ਜਾਂ ਹੋਰ ਕੋਈ ਕੰਸੈਪਟ ਹੈਗਾ, ਤੁਸੀਂ ਲਾ ਸਕਦੇ ਜੀ। ਘੱਟੋ ਘੱਟ ਜੇਕਰ ਅੱਜ ਕੱਲ੍ਹ ਆਮ ਤੌਰ ਤੇ ਦੇਖੇ ਚਾਰ ਚਾਰ ਦੇ ਆਪਣਾ ਮੈਂਬਰ ਜਿਹੜੇ ਹੈਗੇ ਨੇ, ਇੱਕ ਤੁਹਾਡਾ ਜੀ ਹੈਗਾ ਆ। ਸੋ ਉਹਨਾਂ ਲਈ ਜੇਕਰ ਆਪਾਂ ਆਪਣੀ ਸਬਜ਼ੀ ਹੈ ਚਾਹੇ ਫਲ ਹੈਗੇ ਆ, ਉਹ ਪੈਦਾ ਕਰੀਏ ਤਾਂ ਜਿੰਨੀ ਵੀ ਲੋੜ ਹੈਗੀ ਆਪਾਂ ਪੂਰੀ ਕਰ ਸਕਦੇ ਹੈਗੇ। ਸੋ ਯੂਨੀਵਰਸਿਟੀ ਵੱਲੋਂ ਇੱਕ ਘਰੇਲੂ ਬਗੀਚੀ ਦਾ ਮਾਡਲ ਦਿੱਤਾ ਗਿਆ ਫਲਾਂ ਦਾ ਵੀ, ਇਸੇ ਤਰ੍ਹਾਂ ਨਾਲ ਸਬਜ਼ੀਆਂ ਦਾ ਵੀ ਦਿੱਤਾ ਹੈਗਾ। ਤੁਹਾਨੂੰ ਸਾਰਾ ਸਾਲ ਉਹ ਤੋਂ ਫਲ ਵੀ ਅਤੇ ਸਬਜ਼ੀਆਂ ਵੀ ਮਿਲ ਪਾਉਂਦੀਆਂ ਹੈਗੀਆਂ। ਜਿਹੜੀ ਸਾਡੀ ਇੱਕ ਰਿਕੁਆਇਰਮੈਂਟ ਹੈਗੀ, ਇੱਕ ਕਹਿ ਲਓ ਤੁਸੀਂ ਜਿਵੇਂ ਆਪਣੀ ਇਹ ਮੈਡੀਕਲ ਕੌਂਸਲ ਆਫ ਇੰਡੀਆ ਵੱਲੋਂ ਵੀ ਕਿਹਾ ਹੈਗਾ ਕਿ ਤੁਸੀਂ ਘੱਟੋ ਘੱਟ 400 ਗ੍ਰਾਮ ਸਬਜ਼ੀਆਂ ਦਾ ਅਤੇ ਫਲਾਂ ਦਾ ਸੇਵਨ ਕਰੋ ਰੋਜ਼ ਦੇ ਰੋਜ਼ ਦੇ ਵਿੱਚ। ਸੋ ਉਹ ਸਾਨੂੰ ਜੇਕਰ ਘਰੇਲੂ ਬਗੀਚੇ 'ਚ ਮਿਲ ਜਾਣ, ਇੱਕ ਤਾਂ ਸਾਡਾ ਹੈਲਥ ਹੈ, ਯਾਨੀ ਕਿ ਸਾਨੂੰ ਜਿਹੜੀ ਕਿ ਵੱਖ ਬਿਮਾਰੀਆਂ ਨੇ ਉਹਨੂੰ ਟੱਕਰ ਕਰਨ ਦੀ ਸਮਰੱਥਾ ਮਿਲਦੀ ਹੈਗੀ ਹੈ। ਇੱਕ ਬਿਲਕੁਲ ਉਹ 'ਚ ਹੋਰ ਫਾਈਬਰਸ ਹੁੰਦੇ ਨੇ, ਜਿਹੜੀ ਤਾਂ ਅੱਜ ਕੱਲ੍ਹ ਕਈ ਪ੍ਰੋਬਲਮ ਕੌਨਸਟੀਪੇਸ਼ਨ ਦੀ ਹੈਗੀ ਹੈ, ਉੱਥੋਂ ਆਪਾਂ ਨੂੰ ਨਿਜਾਤ ਮਿਲ ਸਕਦੀ ਹੈਗੀ ਹੈ। ਹੋਰ ਵੀ ਤੁਹਾਨੂੰ ਪਤਾ ਕਿ ਫਲਾਂ ਦੇ ਵੈਸੇ ਵੀ ਫਾਇਦੇ ਨੇ, ਅੱਜ ਕੱਲ੍ਹ ਵੈਸੇ ਵੀ ਅਵੇਅਰਨੈਸ ਕਾਫੀ ਵਧੀ ਹੈਗੀ ਹੈ। ਸੋ ਮੈਂ ਇਹੋ ਕਹਾਂਗਾ, ਟੇਕ ਹੋਮ ਮੈਸੇਜ ਇਹੋ ਹੀ ਹੈ ਕਿ ਤੁਸੀਂ ਫਲਾਂ ਦਾ, ਸਬਜ਼ੀਆਂ ਦਾ ਵਿੱਚ ਆਪਣੇ ਜਿਹੜਾ ਰੋਜ਼ ਦੇ ਭੋਜਨ ਦੇ ਵਿੱਚ ਉਹਦੀ ਜਿਹੜੀ ਮਾਤਰਾ ਨੂੰ ਵਧਾਓ ਅਤੇ ਆਪਣਾ ਸਿਹਤ, ਜੇ ਸਿਹਤ ਹੈ ਨਰੋਈ ਹੈ ਤੇ ਆਟੋਮੈਟਿਕਲੀ ਤੁਹਾਡੇ ਕੰਮ ਕਰਨ ਦੀ ਸਮਰੱਥਾ ਹੈਗੀ ਹੈ। ਸੈਕੰਡਲੀ, ਕੁਛ ਇਹਨਾਂ ਵਿੱਚ ਜਿਵੇਂ ਵਿਟਾਮਿਨਸ ਨੇ, ਖਣਿਜ ਵੀ ਨੇ, ਉਹ ਤੁਹਾਨੂੰ ਦਿਮਾਗ ਨੂੰ ਵੀ ਤੇਜ਼ ਕਰਦੇ ਹੈਗੇ ਨੇ। ਸੋ ਅਲਟੀਮੇਟਲੀ ਇਹ ਚੀਜ਼ਾਂ ਦਾ ਸੇਵਨ ਹੋਣਾ ਬਹੁਤ ਜ਼ਰੂਰੀ ਹੈ। ਜਿਵੇਂ ਆਪਾਂ ਨਾਲ ਰੋਟੀ ਹੈ, ਜਿਵੇਂ ਆਪਾਂ ਕਣਕ ਦੀ ਰੋਟੀ ਹੈ ਜਾਂ ਚਾਵਲ ਨੇ, ਜਿਹੜੇ ਆਪਣੇ ਆਪ ਸਟੈਪਲ ਫੂਡ ਹੈਗਾ ਆ, ਉਹਦੇ ਵਿੱਚ ਕਾਰਬੋਹਾਈਡਰੇਟ ਜ਼ਿਆਦਾ ਹੁੰਦੇ ਨੇ। ਸੋ ਸਾਨੂੰ ਜਿਹੜੇ ਇੱਕ ਜਿਹੜੀ ਸੰਤੁਲਿਤ ਜਿਹੜੀ ਖੁਰਾਕ ਹੈਗੀ ਹੈ, ਉਹ ਲੈਣਾ ਵੀ ਬਹੁਤ ਜ਼ਰੂਰੀ ਹੈਗੀ ਹੈ। ਉਹ ਇਸ ਕਰਕੇ ਫਲਾਂ ਦਾ, ਸਬਜ਼ੀਆਂ ਦਾ ਸੇਵਨ ਦਾ ਆਪਣੀ ਲਾਈਫ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈਗਾ।
ਬਹੁਤ ਬਹੁਤ ਸ਼ੁਕਰੀਆ ਸਰ।
Thank you ਜੀ।
ਸੋ ਦੋਸਤੋ, ਅਸੀਂ ਕਿ ਡਾਕਟਰ ਨਵਪ੍ਰੀਤ ਜੀ ਨੇ ਦੱਸਿਆ ਕਿ ਕਿਸ ਪ੍ਰਕਾਰ ਦੇ ਨਾਲ ਜਿਹੜਾ ਵਾ Strawberry ਲਗਾਈ ਲਈ ਜਾਂਦੀ ਹੈ, ਉਸ ਦੇ ਨਾਲ ਨਾਲ ਕਿੰਨੇ ਦਿਨਾਂ ਤੱਕ ਇਹ ਫਲ ਜਿਹੜੇ ਦੇਣੇ ਸ਼ੁਰੂ ਕਰ ਦਿੰਦੇ, ਉਸ ਦੇ ਕੀ ਬੈਨੀਫਿਟਸ ਨੇ, ਨਾਲ ਨਾਲ ਅਗਰ ਘਰਾਂ ਦੇ ਵਿੱਚ ਵੀ ਲਗਾਣੇ ਤਾਂ ਕਿਸ ਵੇ ਨਾਲ ਤੁਸੀਂ ਉਸ ਨੂੰ ਲਗਾ ਸਕਦੇ ਹੈਗੇ ਹੋ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਐਮੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।